ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ। ਖਬਰ ਇਹ ਹੈ ਕਿ Kapil Sharma ਦਾ ਕੈਫੇ ਹੈ ਕੈਨੇਡਾ ਦੇ Surrey ਦੇ ਵਿੱਚ, ਉਸ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ। ਇਹ ਖਬਰਾਂ ਆ ਰਹੀਆਂ ਨੇ। ਇਸ ਖਬਰ ਦੇ ਵਿੱਚ ਹੋਰ ਕੁਝ ਕੀ ਕੀ ਕੁਝ ਆਏਗਾ, ਉਹ ਤੁਹਾਨੂੰ ਦੱਸਾਂਗੇ, ਪਰ ਫਿਲਹਾਲ ਦੀ ਖਬਰ ਇਹ ਹੈ ਕਿ Kapil Sharma ਦੇ ਕੈਨੇਡਾ ਵਾਲੇ ਕੈਫੇ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ। ਇਹ ਕੈਫੇ 2 ਦਿਨ ਪਹਿਲਾਂ ਹੀ ਓਪਨ ਕੀਤਾ ਗਿਆ ਸੀ ਆਮ ਪਬਲਿਕ ਦੇ ਲਈ। ਇਸ ਦੀ ਸੋਸ਼ਲ ਮੀਡੀਆ ਤੇ ਚਰਚਾ ਵੀ ਹੋ ਰਹੀ ਸੀ, ਤਸਵੀਰਾਂ ਵੀ ਵਾਇਰਲ ਹੋ ਰਹੀਆਂ ਸਨ ਕਿ ਕਪਿਲ ਦਾ Surrey BC ਦੇ ਵਿੱਚ ਜੋ ਨਵਾਂ ਕੈਫੇ ਹੈ ਕੈਪਸ ਕੈਫੇ, ਉਹ ਕਿਸ ਤਰ੍ਹਾਂ ਦਾ ਦਿਖਦਾ ਹੈ, ਕੀ ਡਿਸ਼ਸ ਮਿਲਦੀਆਂ ਨੇ, ਇਹ ਸਭ ਕੁਝ ਗੱਲਾਂ ਹੀ ਹੋ ਰਹੀਆਂ ਸਨ। ਪਰ ਅਚਾਨਕ ਅੱਜ ਸ਼ਾਮ ਨੂੰ ਇੱਕ ਖਬਰ ਆਉਂਦੀ ਹੈ ਭਾਰਤੀ ਸਮੇਂ ਮੁਤਾਬਕ ਕਿ ਕੈਪਸ ਕੈਫੇ ਦੇ ਉੱਪਰ ਕਰੀਬ 10 ਰਾਊਂਡ ਫਾਇਰ ਕੀਤਾ ਗਿਆ ਹੈ। ਜੀ ਹਾਂ, ਇਸ ਦਾ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਤੇ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਇੱਕੋ ਹੀ ਹੈ ਕਿ ਆਖਿਰ ਉਹ ਕੌਣ ਲੋਕ ਨੇ ਜਿਨ੍ਹਾਂ ਨੇ ਕੈਪਸ ਕੈਫੇ ਦੇ ਉੱਪਰ ਇਹ ਫਾਇਰਿੰਗ ਕੀਤੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਦੇ ਉੱਪਰ ਹਜੇ ਕੈਨੇਡੀਅਨ ਪੁਲਿਸ ਨੇ ਕੋਈ ਆਪਣਾ ਸਟੇਟਮੈਂਟ ਜਾਰੀ ਨਹੀਂ ਕੀਤੀ ਹੈ, ਨਾ ਹੀ Kapil Sharma ਵੱਲੋਂ ਕੋਈ ਸਟੇਟਮੈਂਟ ਜਾਰੀ ਕੀਤੀ ਗਈ ਹੈ। ਪਰ ਦੋ ਚੀਜ਼ਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਇੱਕ ਤਾਂ ਇਹ ਵੀਡੀਓ ਜੋ ਫਾਇਰਿੰਗ ਵਾਲਾ ਹੈ, ਦੂਜੇ ਪਾਸੇ ਇੱਕ ਸੋਸ਼ਲ ਮੀਡੀਆ ਪੋਸਟ ਜੋ ਲੋਕਾਂ ਦੇ ਫੋਨਾਂ ਤੋਂ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਸਰਕੂਲੇਟ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਲੋਕਾਂ ਨੇ ਆਪਣਾ ਨਾਮ ਦੱਸਿਆ ਤੇ ਕਿਹਾ ਕਿ ਇਸ ਜੋ ਵੀਡੀਓ ਹੈ, ਜੋ ਇਹ ਫਾਇਰਿੰਗ ਕੀਤੀ ਗਈ ਹੈ, ਉਸ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਉਸ ਤੇ ਵੀ ਅਸੀਂ ਆਵਾਂਗੇ, ਪਰ ਤੁਹਾਨੂੰ ਦੱਸੀਏ ਕਿ ਕੈਪਸ ਕੈਫੇ ਜਦੋਂ ਓਪਨ ਹੋਣਾ ਸੀ, ਉਸ ਤੋਂ ਪਹਿਲਾਂ ਹੀ ਉਸ ਦੀਆਂ ਚਰਚਾਵਾਂ ਹੋ ਗਈਆਂ ਸਨ ਤੇ Surrey BC ਦੇ ਵਿੱਚ ਜਦੋਂ ਕੈਪਸ ਕੈਫੇ ਓਪਨ ਹੋਇਆ ਤਾਂ ਉਸ ਦੀਆਂ ਬਕਾਇਦਾ ਤਸਵੀਰਾਂ ਵੀ ਸਾਹਮਣੇ ਆਈਆਂ ਸੋਸ਼ਲ ਮੀਡੀਆ ਦੇ ਉੱਪਰ। Kapil Sharma ਦੀ ਜੋ ਪਤਨੀ ਨੇ ਗਿੰਨੀ ਚਤਰਥ, ਉਹਨਾਂ ਨੇ ਵੀ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਪਾਏ, Kapil Sharma ਨੇ ਖੁਦ ਪਾਏ ਤੇ ਉਸ ਤੋਂ ਬਾਅਦ ਲੋਕਾਂ ਦਾ ਧੰਨਵਾਦ ਕੀਤਾ ਕਿ ਅਸੀਂ ਇੱਕ ਨਵੀਂ ਸ਼ੁਰੂਆਤ ਕੀਤੀ ਹੈ। ਪਰ ਇਹ ਨਵੀਂ ਸ਼ੁਰੂਆਤ ਨੂੰ 2 ਦਿਨ ਹੀ ਹੋਏ ਸੀ ਤੇ ਉਸ ਤੋਂ ਬਾਅਦ Kapil Sharma ਦੇ ਇਸ ਕੈਫੇ ਦੇ ਉੱਪਰ ਫਾਇਰਿੰਗ ਦਾ ਵੀਡੀਓ ਸਾਹਮਣੇ ਆਇਆ। ਹਾਲਾਂਕਿ ਇਸ ਵੀਡੀਓ ਦੀ ਹਜੇ ਪੁਸ਼ਟੀ ਨਹੀਂ ਹੋ ਪਾ ਰਹੀ ਹੈ ਕਿ ਕਿਸ ਨੇ ਬਣਾਈ, ਕਿੱਥੋਂ ਸਰਕੂਲੇਟ ਹੋਈ, ਪਰ ਇਹ ਵੀਡੀਓ ਕੈਪਸ ਕੈਫੇ ਦੇ ਉੱਪਰ ਜਦੋਂ ਫਾਇਰ ਹੋ ਰਿਹਾ ਹੈ ਤਾਂ ਸਾਹਮਣੇ ਕੈਪਸ ਕੈਫੇ ਹੈ, ਉਸ ਦੇ ਸਾਹਮਣੇ ਕੋਈ ਖੜ ਕੇ ਵੀਡੀਓ, ਜਿਵੇਂ ਇੱਕ ਬਾਡੀ ਕੈਮ ਹੁੰਦਾ, ਉਹ ਲਗਾ ਕੇ ਉਸ ਤੋਂ ਬਾਅਦ ਫਾਇਰਿੰਗ ਕੀਤੀ ਜਾ ਰਹੀ ਹੈ, ਕਿਉਂਕਿ ਗਨ ਜੋ ਦਿਖਾਈ ਦੇ ਰਹੀ ਹੈ ਉਸ ਨੂੰ ਬਿਲਕੁਲ ਪੁਆਇੰਟ ਕਰਕੇ ਫਾਇਰ ਕੀਤਾ ਜਾ ਰਿਹਾ ਹੈ। ਕਰੀਬ 10 ਤੋਂ 11 ਰਾਊਂਡ ਫਾਇਰ ਕੀਤੇ ਗਏ। ਇਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਪੋਸਟ ਵੀ ਸਾਹਮਣੇ ਆਂਦੀ ਹੈ, ਉਸ ਤੋਂ ਬਾਅਦ ਉਸ ਦੇ ਵਿੱਚ ਕਿਹਾ ਜਾਂਦਾ ਕਿ ਫਾਇਰਿੰਗ ਕਿਉਂ ਕੀਤੀ ਗਈ। ਤਾਂ ਤੁਹਾਨੂੰ ਅਸੀਂ ਵੀਡੀਓ ਦਿਖਾ ਰਹੇ ਹਾਂ ਜੋ ਫਾਇਰਿੰਗ ਵਾਲੀ ਹੈ, ਜੋ ਕਈ ਰਾਊਂਡ ਫਾਇਰ ਤੁਸੀਂ ਦੇਖ ਰਹੇ ਹੋ, ਇੱਕ ਰਾਊਂਡ, 2, 3, 4, 5, 6, 7, 8, 9, 10, ਇਹ ਜੋ ਫਾਇਰ ਕੀਤਾ ਜਾ ਰਿਹਾ ਹੈ ਇਹ ਕੈਪਸ ਕੈਫੇ, ਸਾਹਮਣੇ ਕੈਪਸ ਕੈਫੇ ਲਿਖਿਆ ਹੋਇਆ ਹੈ। ਜੋ ਇੱਕ ਪਾਸੇ ਅਸੀਂ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰੀਏ ਜਿਸ ਦੇ ਵਿੱਚ ਅਸਲ ਤਸਵੀਰ ਹੈ ਕੈਪਸ ਕੈਫੇ ਦੀ ਜਦੋਂ ਇਹ ਓਪਨ ਹੋਇਆ ਸੀ, ਤੇ ਇਹ ਦੂਸਰੀ ਵੀਡੀਓ ਜਿਸ ਦੇ ਵਿੱਚ ਫਾਇਰਿੰਗ ਕੀਤੀ ਜਾ ਰਹੀ ਹੈ। ਤਾਂ ਇੱਕ ਗੱਲ ਤਾਂ ਤੈਅ ਹੈ ਕਿ ਇਹ ਉਹੀ ਥਾਂ ਹੈ ਜਿਸ ਦੀ ਇਨੋਗ੍ਰੇਸ਼ਨ 2 ਦਿਨ ਪਹਿਲਾਂ ਕੀਤੀ ਗਈ ਸੀ Kapil Sharma ਦੇ ਵੱਲੋਂ ਤੇ ਉਹਨਾਂ ਦੀ ਪਤਨੀ ਵੱਲੋਂ, ਜੋ ਕੈਨੇਡਾ ਦੇ Surrey BC ਦੇ ਵਿੱਚ ਇਹ KAP'S CAFE ਬਣਾਇਆ ਗਿਆ। ਉਸ ਤੋਂ ਬਾਅਦ ਇਹ ਵੀਡੀਓ ਸਾਹਮਣੇ ਆਉਂਦਾ ਹੈ। ਤਾਂ ਇੱਕ ਗੱਲ ਐਸਟੈਬਲਿਸ਼ ਹੈ ਕਿ Kapil Sharma ਦੇ ਜੋ ਕੈਫੇ ਹੈ ਉਸ ਦੇ ਉੱਪਰ ਹਮਲਾ ਕੀਤਾ ਗਿਆ ਹੈ, ਫਾਇਰ ਕੀਤੀ ਗਈ ਹੈ। ਪਰ ਇਸ ਪੂਰੀ ਘਟਨਾ ਦੇ ਵਿੱਚ ਹੁਣ ਤੱਕ ਦੀ ਅਪਡੇਟ ਇਹ ਹੈ ਕਿ ਕੋਈ ਵੀ ਹਜੇ ਜ਼ਖਮੀ ਨਹੀਂ ਹੋਇਆ ਜਾਂ ਕਿਸੇ ਦਾ ਕੋਈ ਨੁਕਸਾਨ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਫਾਇਰ ਜ਼ਰੂਰ ਕੀਤਾ ਗਿਆ ਹੈ। ਇੱਕ ਗੱਲ ਹੋਰ ਵੀ ਹੈ ਕਿ ਕੈਨੇਡੀਅਨ ਪੁਲਿਸ ਨੇ ਕੋਈ ਹਜੇ ਬਿਆਨ ਜਾਰੀ ਨਹੀਂ ਕੀਤਾ, ਨਾ ਹੀ Kapil Sharma ਵੱਲੋਂ ਬਿਆਨ ਆਇਆ। ਪਰ ਇੱਕ ਕਥਿਤ ਪੋਸਟ ਜੋ ਲਗਾਤਾਰ ਵਾਇਰਲ ਹੋ ਰਹੀ ਹੈ, ਹਾਲਾਂਕਿ PTC news ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ Kapil Sharma ਦੇ ਕੈਫੇ ਦਾ ਨਾਮ ਲੈ ਕੇ ਇਹ ਮੈਸੇਜ ਲਗਾਤਾਰ ਸਰਕੂਲੇਟ ਹੋ ਰਿਹਾ ਹੈ। ਲਿਖਿਆ ਜਾ ਰਿਹਾ ਹੈ ਕਿ ਜੋ 9 ਜੁਲਾਈ ਦੀ ਰਾਤ Surrey Canada ਦੇ ਵਿੱਚ Kapil Sharma ਦੇ KAP'S CAFE ਤੇ ਗੋਲੀਆਂ ਚੱਲੀਆਂ, ਇਸ ਦੀ ਜ਼ਿੰਮੇਵਾਰੀ ਮੈਂ ਹਰਜੀਤ ਸਿੰਘ ਬ੍ਰੈਕਟ ਦੇ ਵਿੱਚ ਲਾਡੀ ਤੇ ਤੂਫਾਨ ਸਿੰਘ ਲੈਂਦੇ ਹਾਂ। Kapil Sharma ਦੇ ਕਾਮੇਡੀ ਸ਼ੋਅ ਦਾ Kapil Sharma ਸ਼ੋਅ ਦੇ ਇੱਕ ਐਪੀਸੋਡ ਵਿੱਚ ਕਿਸੇ ਕਿਰਦਾਰ ਵੱਲੋਂ ਕਿਹਾ ਜਾ ਰਿਹਾ, Kapil Sharma ਵੱਲੋਂ ਨਹੀਂ, ਕਿਸੇ ਕਿਰਦਾਰ ਵੱਲੋਂ ਨਿਹੰਗ ਸਿੰਘਾਂ ਦੀ ਪਹਿਰਾਵੇ ਜਾਂ ਚਾਲ ਚੱਲਣ ਨੂੰ ਲੈ ਕੇ ਹਾਸੇ ਵਿੱਚ ਕੁਝ ਗੱਲਾਂ ਕੀਤੀਆਂ ਗਈਆਂ। ਇਹ ਗੱਲਾਂ ਨਿਹੰਗ ਸਿੰਘਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀਆਂ ਮੰਨੀਆਂ ਗਈਆਂ। ਇਹ ਮਸਖਰੀ ਸਿੱਖ ਰੂਹਾਨੀ ਰਵਾਇਤਾਂ ਅਤੇ ਨਿਹੰਗ ਸਿੰਘਾਂ ਦੀ ਇੱਜ਼ਤ ਉੱਤੇ ਠੱਠਾ ਹੈ। ਕਮੇਡੀ ਦੀ ਆੜ 'ਚ ਕਿਸੇ ਧਰਮ ਜਾਂ ਰੂਹਾਨੀ ਪਹਿਚਾਣ ਦਾ ਮਜ਼ਾਕ ਨਹੀਂ ਬਣਾਇਆ ਜਾ ਸਕਦਾ। ਤਾਂ ਇਹ ਜੋ ਦੋ ਲੋਕਾਂ ਦਾ ਨਾਮ ਲਿਖਿਆ ਗਿਆ ਹੈ, ਹਰਜੀਤ ਸਿੰਘ ਤੇ ਤੂਫਾਨ ਸਿੰਘ, ਇਹ ਦੋ ਲੋਕਾਂ ਦਾ ਨਾਮ ਲਿਖਿਆ ਗਿਆ ਇਸ ਵਾਇਰਲ ਪੋਸਟ ਦੇ ਵਿੱਚ। ਹਾਲਾਂਕਿ ਇਸ ਦੀ ਪੁਸ਼ਟੀ ਹੋਣੀ ਬਾਕੀ ਹੈ, ਇਹ ਕੰਮ ਪੁਲਿਸ ਦਾ ਹੈ ਕਿ ਇਹ ਜੋ ਪੋਸਟ ਹੈ ਇਹ ਸਹੀ ਹੈ ਨਹੀਂ, ਪਰ ਵਾਇਰਲ ਜ਼ਰੂਰ ਹੋ ਰਹੀ ਹੈ। ਇਸ ਕਰਕੇ ਸਾਡਾ ਫਰਜ਼ ਹੈ ਕਿ ਤੁਹਾਨੂੰ ਦੱਸੀਏ। ਪਰ ਇਸ ਪੂਰੀ ਘਟਨਾ ਦੇ ਵਿੱਚ ਹਜੇ ਕੋਈ ਅਫੀਸ਼ੀਅਲ ਜੋ ਸਟੇਟਮੈਂਟ ਹੈ ਉਹ ਜਾਰੀ ਨਹੀਂ ਕੀਤੀ ਗਈ ਹੈ, ਪਰ ਲਗਾਤਾਰ ਇਸ ਖਬਰ ਦੀ ਚਰਚਾ ਹੈ। ਤੁਹਾਨੂੰ ਦੱਸੀਏ ਕਿ Kapil Sharma ਦਾ ਪਿਛਲੇ ਦਿਨਾਂ ਦੇ ਵਿੱਚ ਜੋ ਸ਼ੋਅ ਸ਼ੁਰੂ ਹੋਇਆ, ਸ਼ੁਰੂ ਚੱਲ ਰਿਹਾ ਸੀ, ਪਰ ਉਸ ਦੇ ਵਿੱਚ ਜੋ ਸਿੱਧੂ ਦੀ ਵਾਪਸੀ ਹੋਣਾ ਉਸ ਦੀ ਚਰਚਾ ਸੀ। ਉਸ ਤੋਂ ਬਾਅਦ 2 ਦਿਨ ਪਹਿਲਾਂ ਉਹਨਾਂ ਦੇ ਨਵੇਂ ਕੈਫੇ ਦੀ ਇਨੌਗਰੇਸ਼ਨ ਹੋਣਾ ਉਸ ਦੀ ਚਰਚਾ ਸੀ। ਪਰ ਅੱਜ ਚਰਚਾ ਜੋ ਹੋਈ ਹੈ ਉਹ ਚਰਚਾ ਹੈ ਕਿ Kapil Sharma ਦੇ ਜੋ ਕੈਫੇ ਉਸ ਦੇ ਉੱਪਰ ਫਾਇਰਿੰਗ ਹੋ ਗਈ ਹੈ। ਤਾਂ ਇਹ ਘਟਨਾ Surrey BC Canada ਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਕੋਈ ਪਹਿਲਾ ਇਨਸੀਡੈਂਟ ਨਹੀਂ ਹੈ ਜੋ ਕਿਸੇ ਪੰਜਾਬੀ ਕਲਾਕਾਰ, ਜੋ Kapil Sharma ਪੰਜਾਬੀ ਨੇ, ਅੰਮ੍ਰਿਤਸਰ ਤੋਂ ਆਉਂਦੇ ਨੇ, ਉਹਨਾਂ ਦੇ ਉੱਪਰ, ਉਹਨਾਂ ਦੇ ਜੋ ਕੈਫੇ ਉਹਦੇ ਉੱਪਰ ਫਾਇਰਿੰਗ ਕੀਤੀ ਗਈ। ਇਸ ਤੋਂ ਪਹਿਲਾਂ ਏਪੀ ਢਿੱਲੋਂ ਹੋਣ, ਕਰਨ ਔਜਲਾ ਹੋਣ, ਉਹਨਾਂ ਦੇ ਘਰਾਂ ਦੇ ਉੱਪਰ ਜੋ ਕੈਨੇਡਾ ਦੇ ਵਿੱਚ ਸੀ, ਉਹਨਾਂ ਦੇ ਉੱਪਰ ਵੀ ਪਹਿਲਾਂ ਫਾਇਰਿੰਗ ਹੋਈ ਸੀ। ਇਸ ਤਰ੍ਹਾਂ ਦੀ ਵੀ ਘਟਨਾਵਾਂ ਆਈਆਂ ਸਨ। ਤਾਂ ਇੱਕ ਗੱਲ ਤੈਅ ਹੈ ਕਿ ਚਾਹੇ ਉਹ ਕਲਾਕਾਰ ਪੰਜਾਬ 'ਚ ਹੋਵੇ, ਭਾਰਤ ਦੇ ਕਿਸੇ ਹਿੱਸੇ ਦੇ ਵਿੱਚ ਹੋਵੇ ਜਾਂ ਕੈਨੇਡਾ ਦੇ ਵਿੱਚ ਹੀ ਕਿਉਂ ਨਾ ਹੋਵੇ, ਜਿੱਥੇ ਇਹ ਕਿਹਾ ਜਾਂਦਾ ਹੈ ਕਿ ਸੁਰੱਖਿਆ ਚਾਕ ਚੌਬੰਦ ਹੁੰਦੀ ਹੈ, ਉੱਥੇ ਵੀ ਜੋ ਲੋਕ ਨਿਸ਼ਾਨਾ ਬਣਾਉਣਾ ਚਾਹੁੰਦੇ ਨੇ, ਖਾਸ ਕਰ ਪੰਜਾਬੀ ਕਲਾਕਾਰਾਂ ਨੂੰ, ਉਹਨਾਂ ਨੂੰ ਨਿਸ਼ਾਨਾ ਉਹ ਬਣਾ ਹੀ ਲੈਂਦੇ ਨੇ, ਜੇਕਰ ਇਹ ਵੀਡੀਓ ਤੇ ਜੇਕਰ ਇਹ ਪੋਸਟ ਸੱਚ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਪੋਸਟ ਦੀ ਪੁਸ਼ਟੀ PTC news ਫਿਲਹਾਲ ਨਹੀਂ ਕਰ ਰਿਹਾ, ਕਿਉਂਕਿ ਇਹ ਲਗਾਤਾਰ ਵਾਇਰਲ ਹੋਈ ਹੈ। ਕੁਝ ਦੇਰ ਪਹਿਲਾਂ ਹੀ ਇਹ ਪੋਸਟ ਸਾਹਮਣੇ ਆਈ ਹੈ। ਇਸ ਦੇ ਵਿੱਚ ਜਦੋਂ ਵੀ ਪੁਲਿਸ ਦਾ ਕੋਈ ਅਧਿਕਾਰਤ ਬਿਆਨ ਆਉਂਦਾ ਹੈ ਜਾਂ Kapil Sharma ਕੋਈ ਬਿਆਨ ਦਿੰਦੇ ਨੇ, ਉਹ ਵੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ।